ਅਜਨਾਲਾ ਦੇ ਸਰਕਾਰੀ ਕਾਲਜ ਕੋਲ ਫਿਲਮੀ ਸਟਾਈਲ ਵਿੱਚ ਗੱਡੀ ਰੋਕ ਕੇ ਕੁਝ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਦੀ ਭਾਰੀ ਕੁੱਟਮਾਰ ਕੀਤੀ ਗਈ। ਤੁਸੀਂ ਸੀਸੀਟੀਵੀ ਵਿੱਚ ਵੀ ਦੇਖ ਸਕਦੇ ਹੋ ਕਿ ਨੌਜਵਾਨ ਵੱਲੋਂ ਇੱਕ ਗੱਡੀ ਨੂੰ ਘੇਰਨ ਲਈ ਉਸਦੇ ਪਹਿਲਾਂ ਇੱਕ ਗੱਡੀ ਅੱਗੇ ਲਗਾਈ ਅਤੇ ਦੂਸਰੀ ਗੱਡੀ ਨੇ ਪਿੱਛੋਂ ਆ ਕੇ ਉਸਦਾ ਰਸਤਾ ਰੋਕ ਲਿਆ। ਫਿਰ ਕਿ ਕੁਝ ਨੌਜਵਾਨਾਂ ਵੱਲੋਂ ਗੱਡੀ ਤੋਂ ਉਤਰ ਕੇ ਡਾਂਗਾ ਸੋਟਿਆਂ ਨਾਲ ਹਮਲਾ ਕਰ ਦਿੱਤਾ ਗਿਆ। ਜਾਨ ਬਚਾਉਣ ਲਈ ਭੱਜਿਆ ਨੌਜਵਾਨ ਨੂੰ ਫੜ ਕੇ ਉਸਦੇ ਉੱਪਰ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਇਹ ਨੌਜਵਾਨ ਉੱਥੇ ਹੀ ਡਿੱਗ ਪਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਐਸਐਚਓ ਅਜਨਾਲਾ ਨੇ ਦੱਸਿਆ ਕਿ ਨੌਜਵਾਨਾਂ ਵਿੱਚ ਹੋਏ ਝਗੜੇ ਦੌਰਾਨ ਇੱਕ ਗਰੁੱਪ ਵੱਲੋਂ ਦੂਸਰੇ ਗਰੁੱਪ ਦੇ ਨੌਜਵਾਨਾਂ ਨੂੰ ਘੇਰ ਕੇ ਕੁੱਟਮਾਰ ਕੀਤੀ ਗਈ, ਜਿਸ ਦੌਰਾਨ ਇੱਕ ਨੌਜਵਾਨ ਤੇ ਦਾਤਰ ਅਤੇ ਕਿਰਪਾਨਾਂ ਨਾਲ ਹਮਲਾ ਕੀਤਾ ਗਿਆ, ਜੋ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਹੈ, ਜਿਸ ਨੂੰ ਪੁਲਿਸ ਵੱਲੋਂ ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਥਾਣਾ ਦੇ ਐਸਐਚਓ ਨੇ ਦੱਸਿਆ ਕਿ ਝਗੜੇ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪੁੱਜ ਗਏ ਸਨ ਅਤੇ ਜ਼ਖਮੀ ਨੌਜਵਾਨ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਹੈ ਅਤੇ ਉਹਨਾਂ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਜਿਨ੍ਹਾਂ ਲੋਕਾਂ ਨੇ ਹਮਲਾ ਕੀਤਾ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਇਸ ਮੌਕੇ ਉਹਨਾਂ ਨੇ ਦੱਸਿਆ ਕਿ 6 ਤੋਂ 7 ਨੌਜਵਾਨਾਂ ਵਿਰੁੱਧ ਕਾਨੂੰਨੀ ਕਾਰਵਾਈ ਦੇ ਵਿੱਚ ਅਮਲ ਵਿੱਚ ਲਿਆਂਦੀ ਜਾਵੇਗੀ। ਇਸੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਨੌਜਵਾਨ ਰੋਬਿਨਦੀਪ ਸਿੰਘ ਨੇ ਦੱਸਿਆ ਕਿ ਉਹ ਆਪਣੇ ਘਰ ਵੱਲ ਨੂੰ ਜਾ ਰਿਹਾ ਸੀ, ਜਦੋਂ ਗੁਰਦੁਆਰਾ ਸਾਹਿਬ ਦੇ ਨੇੜੇ ਪੁੱਜਾ ਤਾਂ ਪਿੱਛੋਂ ਆ ਰਹੀਆਂ ਦੋ ਗੱਡੀਆਂ ਵਿੱਚੋਂ ਇੱਕ ਗੱਡੀ ਅੱਗੇ ਲਗਾ ਦਿੱਤੀ ਅਤੇ ਉਸ ਦਾ ਰਸਤਾ ਰੋਕ ਕੇ ਦੂਸਰੀ ਗੱਡੀ ਮਗਰਲੇ ਪਾਸੇ ਲਗਾ ਦਿੱਤੀ ਗਈ ਅਤੇ ਉਸ ਦੇ ਉੱਪਰ ਡਾਂਗਾ ਸੋਟਿਆਂ ਦਾਤਰਾਂ ਨਾਲ ਹਮਲਾ ਕਰ ਦਿੱਤਾ, ਜਿਸ ਦੇ ਵੱਲੋਂ ਉਸਨੇ ਵੱਲੋਂ ਕਿਹਾ ਕਿ ਉਹਨਾਂ ਨਾਲ ਉਸ ਦਾ ਕੋਈ ਵੀ ਲੈਣਾ ਦੇਣਾ ਨਹੀਂ ਹੈ ਅਤੇ ਜੋ ਝਗੜਾ ਹੋਇਆ ਸੀ ਉਸ ਦਾ ਰਾਜੀਨਾਮਾ ਹੋ ਚੁੱਕਾ ਹੈ, ਪਰ ਉਹਨਾਂ ਕੁਝ ਵੀ ਨਹੀਂ ਸੁਣੀ ਅਤੇ ਉਸ ਦੇ ਉੱਪਰ ਹਮਲਾ ਕਰ ਦਿੱਤਾ।
ਮੇਰਾ ਨਾਮ ਰੋਬਨਦੀਪ ਸਿੰਘ ਜੀ।
ਕੀ ਮਾਮਲਾ ਜੀ ਸਾਰਾ? ਕਿੱਥੋਂ ਕਿੱਥੇ ਜਾ ਰਹੇ ਸੀ ਤੁਸੀਂ?
ਵੀਰ ਜੀ, ਮੈਂ ਤੇ ਪਿੰਡ ਤੋਂ ਇੱਕ ਬ੍ਰਦਰ ਹੀ ਲੱਗਦਾ ਮੇਰਾ ਸ਼ਰੀਕੇ ਚੋਂ, ਤੇ ਅਸੀਂ ਦੋਵੇਂ ਅੰਮ੍ਰਿਤਸਰ ਤੋਂ ਵਾਪਸ ਜਾਣਦੇ ਸੀ ਘਰ ਆਪਦੇ ਨੂੰ। ਸਾਡੇ ਪਿੰਡ ਦੇ ਮੋੜ ਤੇ ਗੁਰਦੁਆਰਾ ਸਾਹਿਬ ਹੈ, ਉੱਥੇ ਇੱਕ ਗੱਡੀ ਅੱਗੇ ਲਾ ਕੇ ਇੱਕ ਪਿੱਛੇ ਲਾ ਕੇ ਵਿੱਚੋਂ ਮੁੰਡਿਆਂ ਨੇ ਮੇਰੇ 'ਤੇ ਜਾਨਲੇਵਾ ਹਮਲਾ ਕੀਤਾ। ਵਿੱਚੋਂ ਚਾਰ ਮੁੰਡਿਆਂ ਦੀ ਸਾਨੂੰ ਪਛਾਣ ਹੈ ਜੀ, ਚਵਾਂ ਨੇ ਮੇਰੇ 'ਤੇ ਹਮਲਾ ਕੀਤਾ ਤੇ ਇਹਨਾਂ ਨੇ ਪਹਿਲਾਂ ਤੇ ਮੇਰੇ ਜਦੋਂ ਮੈਂ ਡਿੱਗ ਪਿਆ ਆ, ਪਹਿਲਾਂ ਜਦੋਂ ਮੈਂ ਗਿਆ ਆ, ਇਹਨਾਂ ਨੂੰ ਕਿਹਾ ਵੀ ਮੇਰਾ ਤੁਹਾਡੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ, ਤੁਸੀਂ ਮੈਨੂੰ ਕਿਉਂ ਇਸ ਤਰ੍ਹਾਂ ਦੇ ਜੇ ਕਰਨ, ਮੇਰੀ ਗੱਡੀ ਭੰਨਣ ਦੇ ਜੇ। ਤੇ ਇਹਨਾਂ ਨੇ ਮੈਨੂੰ ਕਿਹਾ ਵੀ ਮਾਰ ਮਾਰ ਪਿੱਛੋਂ ਗੋਲੀ ਮਾਰ, ਤਿੰਨ ਚਾਰ ਜਣਿਆਂ ਨੇ ਕਿਹਾ। ਜਦੋਂ ਮੈਂ ਉੱਥੋਂ ਭੱਜਣ ਲੱਗਾ ਮੈਂ ਡਿੱਗ ਪਿਆ ਤੇ ਜਦੋਂ ਮੈਂ ਡਿੱਗਾ ਮੇਰੇ ਸਿਰ 'ਤੇ ਇਹਨਾਂ ਨੇ ਦਾਤਰ ਨਾਲ ਵਾਰ ਕੀਤੇ, ਮੇਰੇ ਲੱਕ 'ਤੇ ਦਾਤਰ ਨਾਲ ਵਾਰ ਕੀਤੇ ਤੇ ਮੈਨੂੰ ਬੁਰੀ ਤਰ੍ਹਾਂ ਜ਼ਖਮੀ ਕਰਕੇ ਉੱਥੋਂ ਭੱਜੇ ਆ ਤੇ ਕਹਿ ਕੇ ਗਏ ਵੀ ਮਰ ਗਿਆ ਮਰ ਗਿਆ। ਮੇਰੇ ਨਾਲ ਇੱਕ ਵਾਰੀ ਚੰਗੀ ਤਰ੍ਹਾਂ ਉੱਥੇ ਮੈਨੂੰ ਕੁੱਟਮਾਰ ਮੇਰੇ ਨਾਲ ਕੀਤੀ ਆ ਤੇ ਮੇਰਾ ਵਿੱਚ ਕੋਈ ਲੈਣ ਦੇਣ ਨਹੀਂ ਹੈਗਾ ਉਹਨਾਂ ਨਾਲ, ਬਿਨਾਂ ਵਜ੍ਹਾ ਹੀ ਉੱਥੇ ਹੋਇਆ ਜੋ ਕੁਝ ਹੋਇਆ।
ਕਿੰਨੇ ਬੰਦੇ ਸੀ?
ਉਹ ਦੋ ਗੱਡੀਆਂ 'ਚ ਆਏ, ਚਾਰ ਤੇ ਵਿੱਚ ਜਿਹੜੇ ਹੈਗੇ ਆ ਇਹ ਜਿਨ੍ਹਾਂ ਦਾ ਨਾਮ ਮੈਂ ਦੱਸਿਆ ਇਹ ਸੀ, ਬਾਕੀਆਂ ਦੀ ਕੋਈ ਕਿਸੇ ਦੀ ਪਛਾਣ ਨਹੀਂ ਹੋਈ।
ਹੂੰ।
ਤੇ ਹਥਿਆਰ ਕਿਹੜੇ ਸੀ ਇਹਨਾਂ ਕੋਲ?
ਹਥਿਆਰ ਜੀ ਇਹਨਾਂ ਕੋਲ ਪਹਿਲਾਂ ਤੇ ਦੂਜੇ ਪਿਸਟਲ ਵੀ ਹੈਗੇ ਸੀ ਤੇ ਦੂਜੇ ਦਾਤਰ ਵਗੈਰਾ, ਕਿਰਪਾਨਾਂ ਤੇ ਦਸਤੇ, ਹੋਰ ਪਤਾ ਨਹੀਂ ਕੀ ਕੀ ਸੀ। ਉੱਥੇ 1-2 ਮਿੰਟ ਦੀ ਲੜਾਈ, ਕੋਈ ਪਤਾ ਨਹੀਂ ਲੱਗਾ ਮੈਨੂੰ। ਮੈਂ ਤੇ ਡਿੱਗ ਪਿਆ, ਮੇਰੇ ਅੱਖਾਂ ਅੱਗੇ ਹਨੇਰਾ ਆ ਗਿਆ, ਮੈਨੂੰ ਪਤਾ ਹੀ ਨਹੀਂ ਲੱਗਾ ਕੀ ਹੋਇਆ ਕੀ ਨਹੀਂ।
ਤੇ ਤੁਸੀਂ ਕੋਈ ਰੰਜਿਸ਼ ਹੈਗੀ ਇਹਨਾਂ ਨਾਲ ਤੁਹਾਡੀ ਕੋਈ?
ਨਹੀਂ, ਮੇਰੀ ਇਹਨਾਂ ਨਾਲ ਕੋਈ ਗੱਲਬਾਤ ਨਹੀਂ ਹੈਗੀ। ਮੈਂ ਪਿੱਛੇ ਜਿਹੇ ਜਿਹੜੇ ਮੇਰੇ ਨਾਲ ਮੁੰਡਾ ਸੀ, ਉਹਨਾਂ ਦਾ ਕੋਈ ਝਗੜਾ ਸੀ, ਉਹਦਾ ਲਿਖਤੀ ਰਾਜੀਨਾਮਾ ਹੋਇਆ। ਸਿਆਣੇ ਸਿਆਣੇ ਬੰਦੇ ਉੱਥੇ ਵਿੱਚ ਸਾਈਨ ਹੋਏ ਸਾਰਿਆਂ ਦੇ, ਲਿਖਤੀ ਹੈ। SHO ਸਾਹਿਬ ਦੇ ਕੋਲ ਉਹਦੀ ਵੀ ਕਾਪੀ ਪਈ ਆ ਲਿਖਤੀ। ਇਹਨਾਂ ਦੀ ਰੰਜਿਸ਼ ਕੋਈ ਹੋਊਗੀ, ਲਿਖਤੀ ਕੋਈ ਨਿਬੜ ਗਿਆ ਇਹਨਾਂ ਦਾ ਸਭ ਕੁਝ।
ਇਹਨਾਂ ਤੋਂ ਹੁਣ ਵੀ ਜਾਨ ਤੋਂ ਖਤਰਾ?
ਹਾਂਜੀ, ਇਹ ਤੇ ਹੁਣ ਵੀ ਮਤਲਬ ਕਦੀ ਕਿਸੇ ਨੂੰ ਫੋਨ ਕਰਦੇ, ਕਦੀ ਕਿਸੇ ਨੂੰ ਫੋਨ ਕਰਦੇ ਵੀ ਅਸੀਂ ਇਸ ਤਰ੍ਹਾਂ ਕਰ ਦਾਂਗੇ, ਉੱਦਾਂ ਕਰ ਦਾਂਗੇ, ਤੇ ਹਜੇ ਵੀ ਧਮਕੀ ਦਿੰਦੇ ਜਾਨੋਂ ਮਾਰਨ ਦੀ।
ਕੋਈ ਪੋਲੀਟੀਕਲ ਰਸੂਖ ਹੈਗਾ ਇਹਨਾਂ ਦਾ, ਬੈਕਗ੍ਰਾਉਂਡ ਹੈ?
ਪੋਲੀਟੀਕਲ ਜੀ ਪਤਾ ਜੀ ਨਹੀਂ, ਪਤਾ ਨਹੀਂ ਮੈਨੂੰ ਤੇ ਅੱਜ ਹੋਸ਼ ਹੀ ਅੱਜ ਆਈ ਹੈ ਜੀ।
ਕੋਈ ਰਿਸ਼ਤੇਦਾਰਾਂ ਦਾ ਕੋਈ ਪੋਲੀਟੀਕਲ ਜਾਂ ਕੋਈ ਮੰਤਰੀ ਕੋਈ ਸਪੋਰਟ ਕਰਦਾ ਹੋਵੇ ਇਹਨਾਂ ਨੂੰ?
ਇਹਨਾਂ ਦੇ ਚਾਚੇ ਤਾਏ ਆ, ਉਹ ਉਹਨਾਂ ਨੂੰ ਕਹਿੰਦੇ ਆ ਵੀ ਮਤਲਬ ਇਹਨਾਂ ਦੀ ਸਪੋਰਟ ਕਰਦੇ ਪੂਰੀ ਛੀਨਿਆਂ ਤੋਂ। ਹਾਂਜੀ।
ਹੁਣ ਕੀ ਚਾਹੁੰਦੇ ਹੋ ਤੁਸੀਂ, ਕੀ ਹੋਣਾ ਚਾਹੀਦਾ?
ਹੁਣ ਇਹ ਹੋਣਾ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ, ਕਾਨੂੰਨੀ ਕਾਰਵਾਈ ਜੋ ਵੀ ਇਹਨਾਂ ਦੇ ਬਣਦੀ ਆ ਜੀ। ਮੈਨੂੰ ਇਹਨਾਂ ਨੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਆ। ਇਹਨਾਂ ਤੇ ਕੜੀ ਤੋਂ ਕੜੀ ਇਹਨਾਂ ਨੂੰ ਸਜ਼ਾ ਹੋਵੇ ਤੇ ਪੁਲਿਸ ਤੇ ਚਲੋ ਕੋਆਪਰੇਟ ਕਰ ਰਹੀ ਹੈ। ਕੱਲ 15 ਅਗਸਤ ਹੀ, ਕੱਲ ਸਾਡੀ ਦਰਖਾਸਤ ਉਹਨਾਂ ਨੇ ਦਰਜ ਕਰ ਲਈ ਤੇ ਅੱਜ ਹਸਪੀਟਲ ਤੋਂ ਜੋ ਵੀ
MLR ਵਗੈਰਾ।
MLR ਹੋਏਗੀ, ਉੱਤੇ ਪੂਰੀ ਕਾਰਵਾਈ ਕੀਤੀ ਜਾਵੇ।
ਦੀ ਕੁੱਟਮਾਰ ਹੋਈ ਗੱਡੀ।
ਇਹ ਮੁੰਡੇ ਮੁੰਡੇ ਆਪਸ ਵਿੱਚ ਦੋ ਤਰ੍ਹਾਂ ਜਿਹੜੀਆਂ ਵਾ ਪਰਸੋਂ ਲੜੇ ਆ ਤੇ ਇਹਦੇ ਸੰਬੰਧ 'ਚ ਮੈਂ ਆਪਣੇ ਥਾਣੇਦਾਰ ਸਾਹਿਬ ਨੂੰ ਭੇਜ ਕੇ ਤੇ ਇਹਨੂੰ ਮੁੰਡੇ ਨੂੰ ਦਾਖਲ ਦਾਖਲ ਕਰਾ ਦਿੱਤਾ ਸੀਗਾ ਤੇ ਕੱਲ ਡਾਕਟਰਾਂ ਨੇ ਅਨਫਿਟ ਦਿੱਤਾ ਸੀ। ਅੱਜ ਫੇਰ ਸਾਡੇ ਥਾਣੇਦਾਰ ਸਾਹਿਬ ਗਏ ਆ, ਉਹਦੀ ਜੋ ਵੀ ਫਿੱਟ ਹੋਣ ਤੇ ਸਟੇਟਮੈਂਟ ਲੈ ਕੇ ਤੇ ਮੈਡੀਕਲ ਲੀਗਲ ਦੇ ਮੁਤਾਬਕ ਜਿਹੜਾ ਵਾ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਆ ਤੇ ਬਿਲਕੁਲ ਇਹੋ ਜਿਹੀ ਗੁੰਡਾਗਰਦੀ ਜਿਹੜੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਦੇ ਹੋਏ ਜਿਹੜੇ ਆ ਇਹਨਾਂ ਨੂੰ ਗ੍ਰਿਫਤਾਰ ਕਰਕੇ ਸਜ਼ਾ ਦਵਾਈ ਜਾਊਗੀ।
ਕੀ ਮਾਮਲਾ ਲੱਗਦਾ ਪਹਿਲੀ ਨਜ਼ਰੇ, ਕਿਉਂ ਇੰਨੀ ਕੁੱਟਮਾਰ ਹੋਈ ਹੈ?
ਮਾਮਲਾ ਮੁੰਡਿਆਂ ਮੁੰਡਿਆਂ ਦੀ ਆਪਸ ਦੇ ਵਿੱਚ ਲੜਾਈ ਹੈ। ਇਹ ਹੁਣ ਦੋਸ਼ੀ ਗ੍ਰਿਫਤਾਰ ਕਰਾਂਗੇ, ਉਹਨਾਂ ਦੀ ਪੁੱਛਗਿੱਛ ਕਰਾਂਗੇ, ਫਿਰ ਉਹਨਾਂ ਦੇ ਵਿੱਚ ਆਊਗਾ ਵੀ ਕਿਉਂ ਇਹ ਲੜੇ ਆ, ਕਿਹੜੀ ਗੱਲੋਂ ਲੜੇ ਆ।